ਅਜਨਾਲਾ ਦੇ ਬੱਸ ਸਟੈਂਡ ਦੇ ਨਜ਼ਦੀਕ ਮੌਜੂਦਾ ਭਾਜਪਾ ਵਰਕਰ ਦੀ ਪ੍ਰਸਿੱਧ ਦੁਕਾਨ ਦੇ ਬਾਹਰ ਨਗਰ ਪੰਚਾਇਤ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਉਸ ਵਰਕਰ ਨੂੰ ਕਾਫੀ ਮਹਿੰਗਾ ਪੈ ਗਿਆ, ਜਿੱਥੇ ਪਹਿਲਾਂ ਤਾਂ ਕੂੜੇ ਦੀ ਭਰੀ ਟਰਾਲੀ ਉਸ ਦੀ ਦੁਕਾਨ ਦੇ ਬਾਹਰ ਟਾਇਰ ਦੇ ਵਿੱਚੋਂ ਹਵਾ ਕੱਢ ਕੇ ਖੜੀ ਕਰ ਦਿੱਤੀ ਗਈ ਤੇ ਜਿੱਥੇ ਸਾਰੀ ਟਰਾਲੀ ਖੜੀ ਹੋਈ ਹੈ, ਬਾਅਦ ਦੇ ਵਿੱਚ ਪ੍ਰਦੂਸ਼ਣ ਵਿਭਾਗ ਤੇ ਫਿਰ ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਨੂੰ ਲੈ ਕੇ ਦੇਰ ਰਾਤ ਤੱਕ ਸਿਆਸਤ ਦਾ ਮਾਹੌਲ ਗਰਮਾਇਆ ਰਿਹਾ ਤੇ ਦੁਕਾਨ ਦੇ ਮਾਲਕ ਭਾਜਪਾ ਵਰਕਰ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ। ਤਾਂ ਭਾਜਪਾ ਵਰਕਰ ਵਿਪਨ ਖੱਤਰੀ ਦਾ ਕਹਿਣਾ ਹੈ ਕਿ ਉਹ ਭਾਜਪਾ ਦਾ ਸਾਥ ਦੇ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਉਹਨਾਂ ਦਾ ਸਹਿਯੋਗ ਕਰਨ ਦੇ ਲਈ ਕਿਹਾ ਗਿਆ ਸੀ, ਉਹਨਾਂ ਇਨਕਾਰ ਕਰ ਦਿੱਤਾ ਹੈ ਤਾਂ ਹੁਣ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸੇ ਵਿਚਾਲੇ ਉਹਨਾਂ ਪ੍ਰਸ਼ਾਸਨ ਤੋਂ ਇੱਥੇ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਭਾਜਪਾ ਵਰਕਰਾਂ ਦਾ ਕਹਿਣਾ ਹੈ ਕਿ ਸਿਆਸੀ ਰੰਜਿਸ਼ ਦੇ ਦੌਰਾਨ ਉਹਨਾਂ ਨੂੰ ਕਦੇ ਵੀ ਕਿਸੇ ਵਿਅਕਤੀ ਨੇ ਤੰਗ ਨਹੀਂ ਕੀਤਾ ਤੇ ਕਿਸੇ ਵਿਅਕਤੀ ਤੇ ਨਿੱਜੀ ਹਮਲੇ ਵੀ ਨਹੀਂ ਕਰਨੇ ਚਾਹੀਦੇ।
ਸਰ, ਕਹਿਣਾ ਤੇ ਕੀ, ਤੁਹਾਡੇ ਸਾਹਮਣੇ ਆ ਸਰ, ਤਕਰੀਬਨ 1 ਵਜੇ ਦੀ ਇੱਥੇ ਕਮੇਟੀ ਘਰ ਦੀ ਕੂੜੇ ਵਾਲੀ ਟਰਾਲੀ ਦੁਕਾਨ ਦੇ ਅੱਗੇ ਭਰੀ ਹੋਈ ਲੱਗੀ, ਤੁਸੀਂ ਵੇਖਿਆ ਸਾਰਾ। ਮਤਲਬ ਸਰਕਾਰ ਦੀ ਬੁਖਲਾਹਟ ਹੈ ਯਾਰ। ਆਪਾਂ ਭਾਈਚਾਰਕ ਸਾਂਝ ਲੈ ਕੇ ਇਲੈਕਸ਼ਨ ਲੜਨਾ ਚਾਹੁੰਦੇ ਆ, ਪਰ ਇੰਨੇ ਡਰ ਗਏ ਜਾਂ ਇੰਨੇ ਨੀਚ ਹਰਕਤ ਤੇ ਚੱਲ ਗਏ। ਹਾਰ ਜਿੱਤ ਤੇ ਮਾਲਕ ਦੇ ਹੱਥ ਆ। ਆਪਾਂ ਇੱਕ ਸਾਫ਼ ਸੁਥਰੀ ਇਲੈਕਸ਼ਨ ਲੜੀਏ। ਆਪਾਂ ਗੱਲਾਂ ਤੇ ਬੜੀਆਂ ਬੜੀਆਂ ਵੱਡੀਆਂ, ਆਪਾਂ ਇਹ ਕਰਤਾ, ਉਹ ਕਰ ਦੇਣਾ, ਇਹ ਕਰ ਦੇਣਾ। ਆ ਸਾਹਮਣੇ ਤੁਹਾਡੇ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਰੇਡਾਂ ਦੁਕਾਨ ਦੇ ਵਿੱਚ ਪੈ ਰਹੀਆਂ ਨੇ। ਇੱਕ ਛੋਟੇ ਜਿਹੇ ਸਿਪਾਹੀ, ਛੋਟੇ ਜਿਹੇ ਵਰਕਰ ਕੋਲੋਂ ਡਰ ਗਏ ਜੀ ਯਾਰ। ਹਲੇ ਤੇ ਲੜਾਈਆਂ ਗਾਂਹ ਬੜੀ ਵੱਡੀਆਂ ਹੋਣੀਆਂ। ਜੇ ਆਪਾਂ ਮਤਲਬ ਇੰਨੇ ਹੀ ਸਾਫ਼ ਸੁਥਰੇ, ਇੰਨਾ ਵਿਕਾਸ ਕੀਤਾ, ਇੰਨਾ ਕੰਮ ਕੀਤਾ ਤੇ ਵੋਟਾਂ ਮੰਗੀਏ ਘਰਾਂ ਜਾ ਕੇ। ਇਹ ਧੱਕੇਸ਼ਾਹੀ ਨਾਲ ਮਤਲਬ ਗੱਲ ਨਹੀਂ ਬਣਨੀ, ਇਹ ਨੁਕਸਾਨ ਹੀ ਹੋਊਗਾ। ਬਾਕੀ ਲੈਣਾ ਦੇਣਾ ਇੱਥੇ ਹੀ ਆ, ਕਦੀ ਚਾਚੇ ਦੀ ਤੇ ਕਦੀ ਭਤੀਜੇ ਦੀ। ਆਪਾਂ ਭਾਰ ਉਨਾ ਕੁ ਪਾਈਏ ਕਿਸੇ ਦੇ ਮੋਢਿਆਂ ਤੇ ਜਿੰਨਾ ਕੁ ਆਪਾਂ ਝੱਲ ਪਾਈਏ। ਇੰਨੀ ਕੁ ਤੁਹਾਡੇ ਮਾਧਿਅਮ ਨਾਲ ਬੇਨਤੀ ਜੇ, ਆਪਾਂ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਚਾਹੁੰਦੇ ਆ, ਪਰ ਜਿਹੜਾ ਕੋਈ ਤੋੜੂਗਾ, ਬਾਕੀ ਮਾਲਕ ਤੇ ਉਹ ਜ਼ਿੰਮੇਵਾਰ ਜੇ।
ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਨੀਚਲੇ ਲੈਵਲ ਦੀ ਸਿਆਸਤ ਅਸੀਂ ਅੱਜ ਤੱਕ ਨਹੀਂ ਵੇਖੀ। ਮੈਨੂੰ ਵੀ 30 ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਭਾਈਚਾਰਾ ਵੀ ਆ ਸ਼ਹਿਰ 'ਚ, ਹਰ ਪਾਰਟੀ ਦੇ ਨੁਮਾਇੰਦੇ ਨਾਲ ਸਾਡਾ ਸਾਂਝ ਆ, ਭਾਵੇਂ ਕਿਸੇ ਪਾਰਟੀ ਦਾ। ਪਰ ਇਹਨਾਂ ਨੇ ਤੇ ਮੈਨੂੰ ਇਹ ਨਹੀਂ ਸਮਝ ਲੱਗੀ, ਮੈਨੂੰ ਤੇ ਇਹ ਵੀ ਨਹੀਂ ਪਤਾ ਕੱਲ੍ਹ ਨੂੰ ਜਦੋਂ 27 ਦੀ ਇਲੈਕਸ਼ਨ ਆਉਣੀ, ਇਹਨਾਂ ਨੇ ਵੀ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ, ਵਰਕਰਾਂ ਨੇ ਇਹਨਾਂ ਦਿਆਂ ਨੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਆਪਾਂ ਕਿਹਦੇ ਸਿਰ ਤੇ ਤੇ ਕੀ ਕਰਦੇ ਫਿਰਦੇ ਆ। ਆਪਾਂ ਇਲੈਕਸ਼ਨ ਲੜੀਏ, ਯੋਧੇ ਬਣੀਏ, ਯੋਧਾ ਹੁੰਦਾ ਲੜਾਈ ਲੜੇ। ਜ਼ਰੂਰੀ ਥੋੜਾ ਕਿ ਆਪਣੀ ਭਾਈਚਾਰੇ ਰਹਿਣਾ ਤੇ ਜਿੱਤ ਗਿਆ ਕੋਈ ਹਾਰ ਗਿਆ, ਇਸੇ ਧਰਤੀ ਤੇ ਆਪਾਂ ਸਾਰਿਆਂ ਨੇ ਰਹਿਣਾ। ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ ਤੇ ਭਾਈਚਾਰਕ ਸਾਂਝ, ਸਾਡੀਆਂ ਰਿਸ਼ਤੇਦਾਰੀਆਂ ਨੇ ਸਾਂਝੀਆਂ, ਕਈ ਲੈਣੀਆਂ ਦੇਣੀਆਂ ਨੇ, ਕਈ ਕੁਛ ਆ, ਆਪਾਂ ਨੂੰ ਬਰਕਰਾਰ ਰੱਖੀਏ, ਆਪਾਂ ਸਮਾਜ 'ਚ ਰਹਿਣਾ। ਅਸੀਂ ਤੇ ਇੰਨਾ ਹੀ ਕਹਿਣਾ ਚਾਹੁੰਦੇ ਆ ਕਿ ਭਾਈਚਾਰਕ ਸਾਂਝ ਨਾ ਗਵਾਓ, ਜਿੱਤ ਹਾਰ ਤੇ ਪਤਾ ਨਹੀਂ ਵਾਹਿਗੁਰੂ ਨੇ ਕਿਹਨੂੰ ਬਖਸ਼ਣੀ ਹੈ।
ਸਰ, ਵਿਪਨ ਖੱਤਰੀ ਨਾਂ ਆ ਜੀ ਮੇਰਾ ਤੇ ਸ਼ਿਵ ਸ਼ੰਕਰ ਆਈਸਕ੍ਰੀਮ ਦੁਕਾਨ ਕਰਦਾ ਮੈਂ ਇੱਥੇ ਬੱਸ ਸਟੈਂਡ ਦੇ ਕੋਲ।
ਅੱਜ ਜੀ ਲਗਭਗ 1 ਵਜੇ ਤੋਂ ਲੈ ਕੇ ਆ ਹੁਣ ਵੇਖੋ 5-6 ਵੱਜ ਗਏ ਆ, ਇਹ ਕੂੜੇ ਦੀ ਟਰਾਲੀ ਭਰ ਕੇ ਕਮੇਟੀ ਘਰ ਵੱਲੋਂ ਸਾਡੇ ਦੁਕਾਨ ਦੇ ਅੱਗੇ ਬਾਹਰ ਅੱਗੇ ਲਾਈ ਗਈ ਆ। ਮੈਂ ਪਤਾ ਨਹੀਂ ਸਵੇਰ ਦੇ ਸਰ ਕਿੰਨੇ ਕੁ ਫੋਨ ਕਰ ਚੁੱਕਾ ਵਾਂ ਵੀ ਭਾਜੀ ਟਰਾਲੀ ਜਿਹੜੀ ਆ ਮੇਰਾ ਦੁਕਾਨ ਦਾ ਰਾਹ ਰੁਕਦਾ ਵਾ, ਟਰਾਲੀ ਗਾਂਹ ਕਰ ਲਓ। ਕਿਸੇ ਨੇ ਮੇਰਾ ਫੋਨ ਨਹੀਂ ਚੁੱਕਿਆ। ਹਾਲੇ ਤੱਕ ਵੀ ਟਰਾਲੀ ਇੱਥੇ ਲੱਗੀ ਕੂੜੇ ਦੀ ਭਰੀ। ਜਿਹੜਾ ਗਾਹਕ ਆਉਂਦਾ ਉਹ ਕਹਿੰਦਾ ਯਾਰ ਆਹ ਕੀ ਕੀਤਾ ਤੁਸੀਂ, ਵੀ ਬਿਲਕੁਲ ਬੂਹੇ ਦੇ ਅੱਗੇ ਲਵਾਤੀ ਜੇ। ਉਹ ਤੋਂ ਬਾਅਦ ਸਰ ਇੱਕ ਅੰਮ੍ਰਿਤਸਰੋਂ ਟੀਮ ਆਈ ਆ ਪ੍ਰਦੂਸ਼ਣ ਵਾਲੇ, ਉਹ ਕਹਿੰਦੇ ਆ ਜੀ ਅਸੀਂ ਪ੍ਰਦੂਸ਼ਣ ਵਾਲੇ ਆ। ਉਹ ਸਰ ਸਾਡਾ ਸਮਾਨ ਲਗਭਗ 25-30 ਹਜ਼ਾਰ ਦਾ ਸਮਾਨ ਚੁੱਕ ਕੇ ਲੈ ਗਏ ਆ। ਇਹ ਸਿਆਸਤ ਹੋ ਰਹੀ ਆ ਜੀ। ਉਹ ਤੋਂ ਬਾਅਦ ਹੁਣ ਮਗਰੇ ਹੀ ਬਿਜਲੀ ਵਾਲਾ ਸਟਾਫ ਆ ਗਿਆ ਜੀ। ਬਿਜਲੀ ਵਾਲਾ ਸਟਾਫ ਆ ਗਿਆ, ਕਹਿੰਦੇ ਮੀਟਰ ਕਿੱਥੇ ਆ ਜੀ? ਮੀਟਰ ਸਾਡਾ ਮੈਂ ਦੱਸ ਦਿੱਤਾ ਜੀ, ਮੀਟਰ ਸਾਡਾ ਉੱਥੇ, ਤੁਸੀਂ ਚੈੱਕ ਕਰ ਲਓ। ਉਹ ਹੁਣ ਮੀਟਰ ਦੀ ਚੈਕਿੰਗ ਕਰਨ ਦੇ ਆ ਜੀ। ਇਹ ਸਿਆਸਤ ਹੋ ਰਹੀ ਆ ਜੀ। ਇਹ ਸਿਰਫ ਇਹੋ ਹੀ ਆ ਵੀ ਪਹਿਲਾਂ ਵੀ ਮੈਨੂੰ ਧਮਕਾਇਆ ਗਿਆ ਸੀ ਵੀ ਤੂੰ ਆਪਣੀ ਪਾਰਟੀ ਛੱਡ ਕੇ ਤੇ ਇੱਧਰ ਆ ਜਾ। ਮੈਂ ਨਾ ਕਰਤੀ, ਮੈਂ ਇੱਕ ਦੁਕਾਨਦਾਰ ਆ, ਮੈਂ ਪਾਰਟੀ ਤੋਂ ਕੀ ਲੈਣਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਜੇ ਤੂੰ ਨਹੀਂ ਆਉਣਾ ਸਾਡੇ ਵੱਲ, ਫਿਰ ਤੂੰ ਚੁੱਪ ਕਰਕੇ ਆਪਣੇ ਘਰ ਬਹਿ, 5 ਨੰਬਰ ਤੇ 7 ਨੰਬਰ ਦੇ ਵਿੱਚ ਤੂੰ ਨਹੀਂ ਆਉਣਾ, ਤੂੰ ਨਹੀਂ ਵੜਨਾ, ਜੇ ਤੂੰ ਵੜਿਆ ਤੇ ਤੇਰਾ ਹਾਲ ਜਿਹੜਾ ਵਾ ਮਾੜਾ ਕਰਾਂਗੇ ਅਸੀਂ। ਇਹ ਮੈਂ ਨਾ ਕਿ ਸਰਕਾਰ ਜਿਹੜੀ ਆ, ਸਰਕਾਰ ਕਾਹਦੀ ਆ ਤੇ ਮਾਰੂ ਨੀਤੀਆਂ ਵਾਲੀ ਸਰਕਾਰ ਆ। ਅੱਗੇ ਕਾਂਗਰਸ ਦੀ ਵੀ ਸਰਕਾਰ ਆਈ ਆ, ਅਕਾਲੀ ਦਲ ਦੀ ਸਰਕਾਰ ਆਈ ਆ, ਪਰ ਇਹੋ ਜਿਹੀ ਮਰਕੀ ਹਰਕਤ, ਮਾੜੀ ਹਰਕਤ, ਗੰਦੀ ਹਰਕਤ ਜਿਹੜੀ ਆ ਕਿਸੇ ਨੇ ਨਹੀਂ ਕੀਤੀ। ਵੇਖੋ, ਮੈਂ ਕਾਂਗਰਸ ਅਕਾਲੀ ਦਲ ਛੱਡ ਕੇ ਕਾਂਗਰਸ 'ਚ ਗਿਆ ਹਾਂ। ਸਰਦਾਰ ਹਰਪ੍ਰਤਾਪ ਦੀ ਇੱਕ ਸਿਫਤ ਆ ਵੀ ਉਹਨਾਂ ਨੇ ਜਿੱਥੇ ਵੀ ਮਿਲਦੇ ਆ ਪਿਆਰ ਨਾਲ ਮਿਲਦੇ ਆ, ਉਹ ਸਿਫਤ ਦੇ ਲੈ ਗਿਆ। ਕਿਸੇ ਨਾਲ ਉਹਨਾਂ ਨੇ ਅਜਨਾਲੇ ਦੇ ਵਿੱਚ ਮਾੜਾ ਨਹੀਂ ਕੀਤਾ। ਕਾਂਗਰਸ ਵਾਲਿਆਂ ਨੇ ਵੀ ਬਹੁਤ ਵਧੀਆ ਸੀ। ਬੋਨੀ ਨੇ, ਅਮਰਪਾਲ ਸਿੰਘ ਬੋਨੀ 10 ਸਾਲ ਰਿਹਾ, ਕਿਸੇ ਜਿਹੇ ਅਜਨਾਲੇ 'ਚ ਕਿਸੇ ਨਾਲ ਉਹਨੇ ਵਧੀਕੀ ਨਹੀਂ ਕੀਤੀ, ਮਾੜਾ ਨਹੀਂ ਕੀਤਾ। ਇਹ ਸਰ ਸਰਕਾਰ ਜਦੋਂ ਦੀ ਆਈ ਆ, ਇਹ ਕਦੀ ਕਿਸੇ ਨੂੰ ਕੁਛ ਕਰ ਦਿੰਦੀ ਆ। ਆਹ ਸਰ ਹੇੜ ਉੱਤੇ ਮੇਰਾ ਨੁਕਸਾਨ ਲਗਭਗ ਜ਼ਿਆਦਾ ਨਹੀਂ, ਕੋਈ ਲੱਖ 1.5 ਲੱਖ ਰੁਪਏ ਦਾ ਨੁਕਸਾਨ ਕਰ ਦਿੱਤਾ। ਮੈਂ ਕਿੱਥੋਂ ਰੋਟੀ ਖਾਣੀ ਆ? ਮੈਂ ਤਾਂ ਇੱਕ ਦੁਕਾਨਦਾਰ ਆ, ਤੁਹਾਨੂੰ ਪਤਾ ਦੁਕਾਨਦਾਰੀਆਂ ਕਿਹੋ ਜਿਹੀਆਂ ਅੱਜ ਕੱਲ੍ਹ। ਮੈਂ ਮੰਗ ਕਰਦਾ ਹਾਂ ਜੀ, ਜਿਨ੍ਹਾਂ ਨੇ ਇਹ ਕੰਮ ਕਰਾਇਆ ਇਹਨਾਂ ਤੇ ਕਾਰਵਾਈ ਹੋਵੇ, ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਈਓ ਤੇ, ਕਮੇਟੀ ਘਰ ਦਾ ਈਓ, ਉਹ 'ਤੇ ਕਾਰਵਾਈ ਬਣਦੀ ਆ ਜੀ। ਆ ਇਹ ਕਮੇਟੀ ਘਰ ਦੀ ਟਰਾਲੀ ਆ, ਇਹ ਤੇ ਇੱਕ ਹਰਾਸਮੈਂਟ ਕਰਦੇ ਆ ਜੀ ਮੈਨੂੰ। ਇਸ ਤਰ੍ਹਾਂ ਥੋੜ੍ਹੀ ਵੋਟਾਂ ਪੈਂਦੀਆਂ, ਇਸ ਤਰ੍ਹਾਂ ਥੋੜ੍ਹੀ ਬੰਦੇ ਜੁੜਦੇ ਜਿਸ ਤਰ੍ਹਾਂ ਇਹ ਜੋੜਨਦੇ ਆ। ਈਓ ਤੇ ਕਾਰਵਾਈ ਹੋਵੇ ਇਸ ਬੰਦਿਆਂ ਤੇ ਜਿਨ੍ਹਾਂ ਨੇ ਈਓ ਸਾਹਿਬ ਨੂੰ ਫੋਨ ਕਰਕੇ, ਪ੍ਰਧਾਨ ਨੂੰ ਫੋਨ ਕਰਕੇ ਟਰਾਲੀ ਮੇਰੇ ਬੂਹੇ ਅੱਗੇ ਲਵਾਈ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜੀ।
ਅਜਨਾਲਾ ਦੇ ਬੱਸ ਸਟੈਂਡ ਦੇ